Batala ਦੇ ਸੁਖਾ ਸਿੰਘ ਮਹਿਤਾਬ ਸਿੰਘ ਚੌਕ ਦੇ ਵਿੱਚ ਪਨਬਸ ਦੇ ਕੰਡਕਟਰ ਅਤੇ ਮਹਿਲਾ ਸਵਾਰੀ ਦਾ ਮਾਮੂਲੀ ਵਿਵਾਦ ਕੁਝ ਦੇਰ ਬਾਅਦ ਹੀ ਖੂਨੀ ਰੂਪ ਧਾਰਨ ਕਰ ਲਿਆ। ਦੱਸਦੇ ਕਿ ਇਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਸਾਹਮਣੇ ਆਇਆ ਸੀ ਕਿ ਮਹਿਲਾ ਸਵਾਰੀ ਵੱਲੋਂ ਆਪਣੇ ਰਿਸ਼ਤੇਦਾਰ ਅਤੇ ਜਾਣਕਾਰ ਫੋਨ ਕਰਕੇ ਬੁਲਾ ਲਏ ਗਏ, ਜਿਸ ਤੋਂ ਬਾਅਦ ਮਹਿਲਾ ਸਵਾਰੀ ਦੇ ਵੱਲੋਂ ਬੁਲਾਏ ਲੋਕਾਂ ਵੱਲੋਂ ਬੱਸ ਦੇ ਕੰਡਕਟਰ ਨੂੰ ਮਾਰਕੁਟਾਈ ਕਰਕੇ ਲਹੂਲੁਹਾਨ ਕਰ ਦਿੱਤਾ ਨਜ਼ਰ ਆਇਆ। ਤੇ ਦੱਸਦੇ ਕਿ ਹੁਣ ਜਿਹੜੀ ਹੈ ਉਕਤ ਮਹਿਲਾ ਵੀ ਹਸਪਤਾਲ ਦੇ ਵਿੱਚ ਦਾਖਲ ਹੋ ਗਈ ਹੈ ਤੇ ਕੰਡਕਟਰ ਦੇ ਵੱਲੋਂ ਆਪਣੇ ਅਤੇ ਆਪਣੇ ਪਤੀ ਦੇ ਨਾਲ ਮਾਰਕੁਟਾਈ ਦੇ ਦੋਸ਼ ਲਗਾ ਰਹੀ ਹੈ, ਜਦਕਿ ਦੂਜੇ ਪਾਸੇ ਰੋਡਵੇਜ ਕਰਮੀਆਂ ਦੇ ਵੱਲੋਂ ਪੁਲਿਸ ਤੇ ਕਾਰਵਾਈ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਬੱਸਾਂ ਵੀ ਜਾਮ ਕਰ ਦਿੱਤੀਆਂ ਗਈਆਂ ਨੇ।
ਵੇਖੋ ਜੀ, ਸਰਕਾਰ ਨੇ ਆਧਾਰ ਕਾਰਡ ਚਲਾਇਆ ਵਾ, ਉਹ ਸਾਰੀਆਂ ਬੱਸਾਂ ਵਿੱਚ ਚੱਲਦਾ ਵਾ। ਮੇਰੀ ਇਹ ਵਾਈਫ ਆ, ਇਹ ਬੱਸ ਸਟੈਂਡ ਤੋਂ ਬੈਠੀ ਆ ਜੀ। ਬੱਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ। ਉਹਨਾਂ ਨੇ ਕਿਹਾ ਜੀ ਚੜ੍ਹ ਜਾਓ। ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਹੁੰਦੇ, ਉਹਨਾਂ ਨੇ ਕਿਹਾ ਬੱਸੇ ਚੜ੍ਹ ਜਾਓ। ਇਹ ਚੜ੍ਹ ਗਈ ਆ। ਫੁਹਾਰਾ ਚੌਂਕ ਪਹੁੰਚਦੇ ਹੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਪੁਰੇ ਚੌਂਕ ਲਾਹ ਦਿਓ। ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪਰਾਂ ਮਾਰਿਆ ਕਿ ਤੂੰ ਇੰਨੀ ਲਾਗੇ ਜਾਣਾ, ਤੇਰਾ ਆਧਾਰ ਕਾਰਡ ਨਹੀਂ ਚੱਲਣਾ। ਫਿਰ ਇਹਨੇ ਕਿਹਾ ਮੇਰੇ ਕੋਲ ਪੈਸੇ ਲੈ ਲਓ। ਪੈਸੇ ਦੇ ਲਈ ਕਹਿੰਦਾ ਮੈਂ ਦਿੱਲੀ ਜਾਣਾ, ਉੱਥੇ ਜਾਣਾ, ਇੰਨੀ ਦੂਰ ਜਾਣਾ, ਤੂੰ ਰਾਹ ਦੀ ਸਵਾਰੀ ਚੜ੍ਹ ਕੇ ਬਹਿ ਗਈ ਆਂ, ਧੱਕੇ ਮਾਰੇ ਆ ਤੇ ਬਾਂਹ ਤੇ ਵੇਖੋ ਕਿੰਨੀ ਸੱਟ ਲੱਗੀ।
ਪਹਿਲਾਂ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬਸ Batala ਡਿਪੂ ਤੋਂ ਪ੍ਰਧਾਨ ਹਾਂ। ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋਈ ਬੱਸ ਆਪਣੀ ਇੱਥੋਂ ਤੁਰੀ ਆ ਜਲੰਧਰ ਵਾਸਤੇ, ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ। ਉਹਦੇ ਨਾਲ ਕੁਛ ਹੀ ਦੋ ਚਾਰ, ਮੇਰਾ ਖਿਆਲ ਉਹ ਉਹਦੇ ਘਰ ਦੇ ਬੰਦੇ ਜਾਂ ਕੌਣ ਹੀ ਨਾਲ ਮੁੰਡੇ, ਉਹ ਕੋਈ ਕੰਡਕਟਰ ਦੇ ਨਾਲ ਤਾਂ ਠਾ ਕੋਈ ਝਗੜਾ ਹੋਇਆ ਮਾੜਾ ਮੋਟਾ ਹੀ, ਕੋਈ ਗੱਲਬਾਤ ਕੋਈ ਉਤਰ ਜਾਣ ਤੋਂ, ਉਹ ਬੰਦੇ ਜਿਹੜੇ ਕੰਡਕਟਰ ਸਾਡੇ ਤੇ ਗਲ ਪੈ ਗਏ ਆ। ਉਹਨਾਂ ਨੇ ਕੰਡਕਟਰ ਦੀ ਪੱਗ ਲਾਤੀ, ਉਹਨੂੰ ਸੱਟਾਂ ਲਾਈਆਂ ਕਾਫੀ। ਤਾਂ ਹੁਣ ਜੇ।
ਆਪੇ ਉਹ ਦੱਸਣ ਵੀ ਸਾਡੀ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ ਤੇ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ। ਤੇ ਜਦੋਂ ਸਾਡੇ ਕੰਡਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਇਹਨੇ ਕਿਹਾ ਭੈਣ ਜੀ ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲੁਹਾ ਦਊਂਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ ਅੱਠ ਦਸ ਬੰਦੇ ਸੱਦ ਕੇ ਅੱਠ ਦਸ ਬੰਦੇ ਸੱਦ ਕੇ ਤੇ ਸਾਡੇ ਕੰਡਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ।